ਤੁਸੀਂ ਦੇਖ ਰਹੇ ਹੋ ਪੁਲਾਂਘ। ਆਖਰ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ, ਬੜਾ ਲੰਮਾ ਸਮਾਂ ਮਿਲਿਆ ਉਸ ਦੇ ਵਿੱਚ ਚੋਣ ਪ੍ਰਚਾਰ ਦਾ, ਚੋਣ ਪ੍ਰਚਾਰ ਦਾ ਮਿਆਰ ਕਿਹੋ ਜਿਹਾ ਰਿਹਾ, ਇਲੈਕਸ਼ਨ ਕਮਿਸ਼ਨ ਦਾ ਰੋਲ ਕਿਹੋ ਜਿਹਾ ਰਿਹਾ, ਤੇ ਲਾਸਟ ਦਿਨ ਤੱਕ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ, ਆਪਰੇਸ਼ਨ ਲੋਟਸ ਵੀ ਵਿੱਚ ਹੀ ਆ ਗਿਆ ਤੇ ਆਪਰੇਸ਼ਨ ਲੋਟਸ ਤੇ ਕੀਮਤ ਪੰਦਰਾਂ ਕਰੋੜ ਤੱਕ ਦੀ ਆ ਗਈ ਤੇ ਉਹਦੀ ਜਾਂਚ ਅੱਗੋਂ ਬਿਠਾਤੀ ਅਰਵਿੰਦ ਕੇਜਰੀਵਾਲ ਦੇ ਖਿਲਾਫ, ਰੇਡ ਪੈਣ ਦੀ ਗੱਲ ਕਹਾਂ ਤਾਂ ਆ ਗਈ, ਤੇ ਇਹਦੇ ਚਲਦੇ ਹੀ ਆਫਟਰ ਗਿਣਤੀ ਦਾ ਮਾਹੌਲ ਸ਼ੁਰੂ ਹੋ ਗਿਆ ਦਿੱਲੀ ਦੇ ਵਿੱਚ। ਐਗਜ਼ਿਟ ਪੋਲਾਂ ਦੇ ਮੁਤਾਬਕ ਰਿਜ਼ਲਟ ਆਉਣਗੇ, ਨਹੀਂ ਆਉਣਗੇ, ਚਰਚਾ ਹੁਣੇ ਤੋਂ ਸਵੇਰ ਤੋਂ ਸਟਾਰਟ ਹੈ। ਔਰ ਜਿੰਨੇ ਵੀ ਛੇ ਸੌ ਨੜਿਨਵੇਂ ਉਮੀਦਵਾਰ ਨੇ, ਸਾਰੇ ਕੋਸ਼ਿਸ਼ ਕਰ ਰਹੇ ਹੋਣਗੇ, ਟੀਵੀ ਚੈਨਲਾਂ ਦੇ ਨਾਲ ਹੋਣਗੇ, ਟੀਵੀ ਚੈਨਲ ਆਪੋ ਆਪਣੀਆਂ ਗੱਲਾਂ ਕਰ ਰਹੇ ਹੋਣਗੇ, ਤੇ ਇਹਦੇ ਤੇ ਗੱਲ ਕਰਦੇ ਆ ਕਿ ਕਿਸ ਲਿਹਾਜ਼ ਦੇ ਨਾਲ ਅੱਜ ਦਾ ਦਿਨ ਰਹਿਣ ਵਾਲਾ। ਦੂਸਰਾ, ਇੱਕ ਸੌ ਚਾਰ ਭਾਰਤੀ ਅਮਰੀਕਾ ਦੇ ਮਿਲਟਰੀ ਜਹਾਜ਼ ਦੇ ਵਿੱਚ ਅੰਮ੍ਰਿਤਸਰ ਸਾਹਿਬ ਉਤਾਰ ਦਿੱਤੇ ਜਾਂਦੇ ਨੇ, ਜਿਹਦੇ ਚੋਂ ਤੀਹ ਪੰਜਾਬੀ, ਤੇਤੀ ਹਰਿਆਣਵੀ, ਤੇਤੀ ਗੁਜਰਾਤੀ ਤੇ ਕੁਝ ਹੋਰ ਜਿਹੜੇ ਸੂਬਿਆਂ ਤੋਂ ਹੁੰਦੇ ਨੇ। ਉਹ ਪਾਰਲੀਮੈਂਟ 'ਚ ਇਸ ਲੈਵਲ ਤੇ ਰੌਲਾ ਚੱਲਦਾ, ਉਹਨਾਂ ਦੇ ਮਨੁੱਖੀ ਅਧਿਕਾਰਾਂ ਤੋਂ ਲੈ ਕੇ ਡਿਪੋਰਟ ਕਰਨ ਦੇ ਨਾਲ ਜੋ ਵੀ ਚੀਜ਼ਾਂ ਆਈਆਂ। ਇਸੇ ਦੇ ਦੌਰਾਨ ਸਾਡੇ ਪ੍ਰਧਾਨ ਮੰਤਰੀ ਯੂ ਐਸ ਏ ਜਾ ਰਹੇ ਨੇ, ਅਮਰੀਕਾ ਜਾ ਰਹੇ ਨੇ, ਇਮੀਡੀਏਟ ਤੁਰੰਤ ਬਾਰਾਂ ਤੇਰਾਂ ਫਰਵਰੀ ਨੂੰ। ਐਡੀ ਜਲਦੀ ਕੀ ਕਰਨ ਜਾ ਰਹੇ ਨੇ, ਕੀ ਗੱਲਾਂ ਨੇ, ਕੀ ਉਹਦੇ ਪਿੱਛੇ ਦਾ ਪਿਛੋਕੜ ਹੈ ਸਾਰਾ, ਗੱਲ ਇਹਦੇ ਤੇ ਵੀ ਕਰਦੇ ਹਾਂ। ਗੱਲ ਚੌਦਾਂ ਫਰਵਰੀ ਨੂੰ ਰੱਖੀ ਕਿਸਾਨਾਂ ਨਾਲ ਕਾਫੀ ਲੰਮਾ ਸਮਾਂ ਪਹਿਲਾਂ ਤੈਅ ਕੀਤੀ ਗਈ ਇੱਕ ਮੀਟਿੰਗ ਦੀ ਕਰਦੇ ਹਾਂ, ਜਿਹਦੇ 'ਚ ਜਿਹੜੀ ਮੀਟਿੰਗ ਦੀ ਰੱਖੇ ਜਾਣ ਤੋਂ ਬਾਅਦ, ਤਾਰੀਖ ਰੱਖੇ ਜਾਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਮਰਨ ਵਰਤ ਦੇ ਨਾਲ ਨਾਲ ਮੈਡੀਕਲ ਸਹਾਇਤਾ ਲੈਣ ਦਾ ਗੱਲ ਕਬੂਲ ਕਰ ਲਈ ਸੀ ਤੇ ਉਦੋਂ ਤੋਂ ਉਹ ਮੈਡੀਕਲ ਸਹਾਇਤਾ ਲੈ ਰਹੇ ਨੇ। ਤੇ ਉਹ ਮੀਟਿੰਗ ਕਿੰਨੀ ਕੁ ਸਾਰਥਕ ਰਹਿਣ ਵਾਲੀ ਹੈ, ਮੀਟਿੰਗ 'ਚ ਕੌਣ ਕੌਣ ਹੋਣਗੇ, ਹੋਣਗੇ ਵੀ ਜਾਂ ਨਹੀਂ ਹੋਣਗੇ, ਕੀ ਕਾਰਨ ਨੇ, ਇਹਦੇ ਤੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ ਔਰ ਉਹ ਗਿਣਤੀ ਲਗਾਤਾਰ ਕਦੇ ਉੱਪਰ ਕਦੇ ਹੇਠਾਂ, ਸਭ ਦੇ ਦਿਲ ਜਿਹੜੇ ਨੇ ਉਹ ਤੱਕ ਤੱਕ ਕਰਦੇ ਹੋਣਗੇ। ਸਰਕਾਰ ਕੌਣ ਬਣਾਏਗਾ ਕੌਣ ਨਹੀਂ, ਇਹ ਕਲੀਅਰ ਹੋਣ ਜਾਣਾ। ਔਰ ਇਹਦੇ 'ਚ ਇੱਕ ਗੱਲ ਜਿਹੜੀ ਪਹਿਲਾਂ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ ਕਿ ਜੇ ਨੇੜੇ ਤੇੜੇ ਰਹੀ ਗੱਲ ਨਾ ਵੀ ਐਗਜ਼ਿਟ ਪੋਲਾਂ ਦੀ ਗੱਲ ਮੰਨੀ ਜਾਵੇ, ਤਾਂ ਵੀ ਇਹ ਸ਼ੰਸਾ ਬਣਿਆ ਹੋਇਆ। ਆਮ ਆਦਮੀ ਪਾਰਟੀ ਲਗਾਤਾਰ ਦੋਸ਼ ਲਾਉਂਦੀ ਆ ਰਹੀ ਹੈ ਕਿ ਬੀਜੇਪੀ ਕਿਉਂਕਿ ਕੇਂਦਰੀ ਸੱਤਾ ਦੇ ਵਿੱਚ ਹੈ, ਕਿਉਂਕਿ ਉਹਦੇ ਕੋਲ ਪਾਵਰ ਹੈ, ਪੈਸਾ ਜ਼ਿਆਦਾ ਹੈ, ਸਾਡੇ ਤਾਂ ਬੰਦੇ ਖਰੀਦ ਲੂਗੀ, ਆਪਰੇਸ਼ਨ ਲੋਟਸ ਹੋ ਜਾਊਗਾ ਤੇ ਸ਼ਾਇਦ ਬੀਜੇਪੀ ਬਣਾ ਲੇ। ਆਮ ਤੌਰ ਤੇ ਇਹ ਗੱਲ ਲਗਾਤਾਰ ਕਹੀ ਵੀ ਜਾ ਰਹੀ ਹੈ ਇੱਕ ਤਰੀਕੇ ਨਾਲ ਕਿ ਭਾਵੇਂ ਇੱਕ ਜਿਹੜਾ ਤਰੀਕਾ ਔਰਾ ਸੀ ਬਣਿਆ ਆਮ ਆਦਮੀ ਪਾਰਟੀ ਦਾ, ਅੰਨਾ ਹਜ਼ਾਰੇ ਦੀ ਮੂਵਮੈਂਟ ਚੋਂ ਕਰਪਸ਼ਨ ਦੇ ਵਿਰੋਧ ਦੇ ਵਿੱਚ ਲੋਕਪਾਲ ਦੀ ਮੰਗ ਨੂੰ ਲੈ ਕੇ ਰਾਮਲੀਲਾ ਗਰਾਊਂਡ ਦੇ ਵਿੱਚ ਜਦੋਂ ਸਾਰਾ ਮੀਡੀਆ ਫੋਕਸ ਹੋਇਆ ਹੋਇਆ ਸੀ, ਲਗਾਤਾਰ ਦਿਨ ਤੇ ਰਾਤ ਇਹ ਲੱਗ ਰਿਹਾ ਸੀ ਕਿ ਇਹ ਤੋਂ ਬਿਨਾਂ ਕੁਝ ਹੋ ਹੀ ਨਹੀਂ ਰਿਹਾ, ਤਾਂ ਉਸ ਜਦੋਜਹਿਦ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਜਨਮ ਹੁੰਦਾ। ਅਰਵਿੰਦ ਕੇਜਰੀਵਾਲ ਉਹਦੇ ਕਨਵੀਨਰ ਬਣਦੇ ਨੇ ਔਰ ਉਹੀ ਆਮ ਆਦਮੀ ਪਾਰਟੀ ਦੋ ਹਜ਼ਾਰ ਤੇਰਾਂ ਦੀ ਵਿਧਾਨ ਸਭਾ ਦੀ ਦਿੱਲੀ ਦੀ ਪਹਿਲਾਂ ਚੋਣ ਲੜਦੀ ਹੈ। ਅਠਾਈ ਐਮ ਐਲ ਏ ਜਿੱਤ ਜਾਂਦੇ ਨੇ, ਕਾਂਗਰਸ ਅੱਠ ਤੱਕ ਰਹਿੰਦੀ ਹੈ ਤੇ ਬਾਕੀ ਬੀਜੇਪੀ ਕੋਲ ਜਾਂਦੇ ਨੇ। ਤੇ ਕਾਂਗਰਸ ਦੀ ਬਾਹਰੋਂ ਸਪੋਰਟ ਦੇ ਨਾਲ ਪਹਿਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਪਹਿਲੇ ਹੀ ਐਕਸ਼ਨ ਦੇ ਵਿੱਚ ਬਣ ਜਾਂਦੀ ਹੈ, ਭਾਵੇਂ ਉਹ ਕੁਝ ਮਹੀਨੇ ਚੱਲਦੀ ਹੈ ਕਿਉਂਕਿ ਦੋ ਹਜ਼ਾਰ ਚੌਦਾਂ ਦੀ ਲੋਕ ਸਭਾ ਦੀ ਚੋਣ ਆਉਂਦੀ ਹੈ ਤੇ ਉਸ ਚੋਣ ਦੇ ਵਿੱਚ ਅਰਵਿੰਦ ਕੇਜਰੀਵਾਲ ਇੱਕ ਵੱਡੀ ਛਲਾਂਗ ਲਗਾਉਂਦੇ ਨੇ ਕਿ ਆਪਾਂ ਹੁਣ ਲੋਕ ਸਭਾ ਲੜਨੀ ਹੈ। ਲੋਕ ਸਭਾ ਦੇ ਵਿੱਚ ਪਹਿਲੀ ਵਾਰ ਕੋਈ ਪਾਰਟੀ ਨਵੀਂ ਜਨਮੀ ਚਾਰ ਸੌ ਤੋਂ ਵੱਧ ਉਮੀਦਵਾਰ ਖੜੇ ਕਰਦੀ ਹੈ ਪਾਰਲੀਮੈਂਟ ਦੇ ਵਿੱਚ। ਆਪ ਉਹ ਬਨਾਰਸ ਜਾ ਕੇ ਪਹਿਲੀ ਵਾਰ Narendra Modi ਵੀ ਗੁਜਰਾਤ ਤੋਂ ਬਨਾਰਸ ਆਉਂਦੇ ਨੇ ਤੇ ਇਧਰੋਂ ਅਰਵਿੰਦ ਕੇਜਰੀਵਾਲ ਜਾਂਦੇ ਨੇ ਕਿ ਜੀ ਦੋ ਵੱਡੇ ਲੀਡਰ ਟਕਰਾ ਰਹੇ ਨੇ ਸ਼ਾਇਦ ਦੇਸ਼ ਪੱਧਰ ਦੇ ਉੱਤੇ modi ਦੇ ਨਾਲ। ਉਹਦੇ ਚ Narendra Modi ਹਾਰ ਗਏ, ਪਰ ਹੁਣ ਵਿਧਾਨ ਸਭਾ ਚੋਂ ਮੈਂ ਟਕਰਾਏ ਨੇ ਆ ਕੇ Narendra Modi ਦਿੱਲੀ ਦੇ ਵਿੱਚ ਆਏ। ਜਿਸ ਢੰਗ ਦੇ ਨਾਲ ਐਤਕੀ ਕੰਪੇਨ ਕੀਤੀ ਹੈ ਤਾਂ ਲੱਗਦਾ ਹੈ ਕਿ modi ਵਰਸਸ ਜਿਵੇਂ ਕੇਜਰੀਵਾਲ ਕੰਪੇਨ ਹੋਵੇ ਵੱਡੀ ਪੱਧਰ ਦੇ ਉੱਤੇ। ਹਾਲਾਂਕਿ ਕਾਂਗਰਸ ਪਾਰਟੀ ਨੇ ਵੀ ਥੋੜਾ ਜਿਹਾ ਮੋੜਾ ਉਸ ਤੋਂ ਬਾਅਦ ਕੱਟਿਆ ਲੱਗਦਾ ਹੈ, ਕਿਉਂਕਿ ਦੋ ਹਜ਼ਾਰ ਪੰਦਰਾਂ ਦੀ ਜਿਹੜੀ ਚੋਣ ਹੁੰਦੀ ਹੈ ਵਿਧਾਨ ਸਭਾ ਦੀ ਦਿੱਲੀ ਦੀ, ਉਹਦੇ ਚ ਕਾਂਗਰਸ ਬਿਲਕੁਲ ਸਾਫ਼ ਹੈ। ਦਿੱਲੀ ਦੇ ਵਿੱਚ ਸਤਾਹਠ ਸੀਟਾਂ ਸੱਤਰ ਚੋਂ ਆਮ ਆਦਮੀ ਪਾਰਟੀ ਲਈ ਜਾਂਦੀ ਹੈ ਤੇ ਬੀਜੇਪੀ ਨੂੰ ਵੀ ਕੇਵਲ ਤਿੰਨ ਆਉਂਦੀਆਂ ਨੇ। ਦੋ ਹਜ਼ਾਰ ਚੌਦਾਂ ਚ ਤੋਂ ਪਹਿਲਾਂ ਥੋੜਾ ਜਿਹਾ ਪਹਿਲਾਂ ਸੱਤ ਦੀਆਂ ਸੱਠ ਦਿੱਲੀ ਦੀਆਂ ਪਾਰਲੀਮੈਂਟ ਸੀਟਾਂ ਬੀਜੇਪੀ ਲੈ ਕੇ ਜਾਂਦੀ ਹੈ। ਜਿਵੇਂ ਇੱਕ ਵੋਟਰਾਂ ਦੀ ਅੰਡਰਸਟੈਂਡਿੰਗ ਜੀ ਹੁੰਦੀ ਹੈ ਆਪਸ ਦੇ ਵਿੱਚ ਕਿ ਹੇਠਾਂ ਕੇਜਰੀਵਾਲ ਉੱਪਰ modi, ਸਹਿਮਤ ਹੋ ਗਏ। ਫਿਰ ਦੋ ਹਜ਼ਾਰ ਉੱਨੀ ਦੀ ਪਾਰਲੀਮੈਂਟ ਆਉਂਦੀ ਹੈ, ਉਹਦੇ ਵਿੱਚ ਵੀ ਬੀਜੇਪੀ ਸੱਤ ਦੀਆਂ ਸੱਤ ਲਿਜਾਂਦੀ ਹੈ ਪਾਰਲੀਮੈਂਟ ਦੀ। ਪਰ ਜਿਹੜੀ ਆਮ ਆਦਮੀ ਪਾਰਟੀ ਅਸੈਂਬਲੀ ਦੇ ਵਿੱਚ ਫੇਰ ਬਾਹਠ ਸੀਟਾਂ ਲੈ ਜਾਂਦੀ ਹੈ, ਥੋੜਾ ਜਿਹਾ ਇੱਕ ਦੋ ਦਾ ਫਰਕ ਪੈਂਦਾ। ਕਾਂਗਰਸ ਬਿਲਕੁਲ ਸਾਫ਼। ਇਸੇ ਦੇ ਦੌਰਾਨ ਫਿਰ ਇੱਕ ਗੱਲ ਨਵੇਂ ਟਾਈਪ ਦੀ ਗੱਲ ਹੁੰਦੀ ਹੈ। ਉਦੋਂ ਬਾਅਦ ਪੰਜਾਬ ਵੀ ਆਮ ਆਦਮੀ ਪਾਰਟੀ ਲਈ ਆਉਂਦੀ ਹੈ। ਉਹ ਗੱਲ ਕੀ ਹੁੰਦੀ ਹੈ ਕਿ ਇੱਕ ਤਾਂ ਐਂਟੀ ਕਰਪਸ਼ਨ ਵੇਵ ਚੋਂ ਆਏ, ਉਹਨਾਂ ਤੇ ਬੜੇ ਲੰਮੇ ਸਮੇਂ ਤੋਂ ਐਕਸਾਈਜ਼ ਪਾਲਿਸੀ ਨੂੰ ਲੈ ਕੇ ਮੁਕੱਦਮੇ ਚੱਲਦੇ ਨੇ, ਲਗਭਗ ਸਾਰੀ ਮੇਨ ਲੀਡਰਸ਼ਿਪ ਜੇਲ੍ਹ 'ਚ ਰਹਿ ਕੇ ਆਈ ਹੈ। ਦੂਜਾ, ਤਾਕਤਾਂ ਦੀ ਦੁਰਵਰਤੋਂ ਦਾ ਜਿਹੜਾ ਬੀਜੇਪੀ ਨੇ ਵੀ ਕੋਈ ਅਮਲ ਛੱਡਿਆ ਨਹੀਂ ਕਿ ਆਪਾਂ ਜਿੱਥੇ ਅੱਖ ਧਰ ਲਈ ਕਿ ਆਪਾਂ ਲੈ ਕੇ ਜਾਣੀ ਹੈ ਤੇ ਉੱਥੇ ਪੂਰਾ ਜ਼ੋਰ ਲਾਇਆ ਸਾਰੇ ਪੱਖਾਂ ਤੋਂ। ਇਸ ਮਾਹੌਲ ਦੇ ਵਿੱਚ ਹੀ ਕਾਂਗਰਸ ਦਾ ਇੱਕ ਲੈਵਲ ਦਾ ਰਿਵਾਈਵਲ ਵੀ ਥੋੜਾ ਜਿਹਾ ਹੋਇਆ ਨੈਸ਼ਨਲ ਪੱਧਰ ਤੇ, ਜਿਵੇਂ ਹੋਇਆ ਇੰਡੀਆ ਅਲਾਇੰਸ ਬਣਾਉਣ 'ਚ ਕਾਮਯਾਬੀ ਹੋਈ, ਤੇ ਉਸੇ ਢੰਗ ਦੇ ਨਾਲ ਇੱਕ ਅਲੱਗ ਧਾਰਾ ਦੇ ਤੌਰ ਤੇ ਜਾਤੀਗਤ ਜਨਗਣਨਾ ਦਾ ਇੱਕ ਨਵਾਂ ਗੱਲ ਲਿਆਉਣ ਦੇ ਵਾਸਤੇ, ਸੰਵਿਧਾਨ ਨੂੰ ਬਚਾਉਣ ਦੀ ਗੱਲ, ਹੋਰ ਕਈ ਗੱਲਾਂ ਦੇ ਆਧਾਰ ਤੇ, ਔਰ ਘੱਟ ਗਿਣਤੀਆਂ ਤੇ ਦਲਿਤ ਜਿਹੜੇ ਨੇ ਇੱਕ ਲੈਵਲ ਤੇ ਕਾਂਗਰਸ ਵੱਲ ਥੋੜਾ ਜਿਹਾ ਝੁਕਾਅ ਦਿਖਾਈ ਦਿੰਦੇ। ਪਰ ਇਹਦੇ ਚ ਕਾਂਗਰਸ ਇਹ ਨਹੀਂ ਹੈ ਕਿ ਤਿਕੋਣਾ ਮੁਕਾਬਲਾ ਤਿੰਨ ਜਿੱਤ ਜਾਣਗੇ, ਕਾਂਗਰਸ ਕਾਫੀ ਪਿੱਛੇ ਹੈ ਦੋਨਾਂ ਤੋਂ ਮੰਨੀ ਗਈ ਹੈ। ਪਰ ਕੀ ਜੇ ਇੰਨੀਆਂ ਕੁ ਵੋਟਾਂ ਅੱਗੇ ਵੱਧ ਕੇ ਲੈ ਜਾਂਦੀ ਹੈ ਔਰ ਕਿਹੜੇ ਵਰਗ ਦੀਆਂ ਨੇ ਜਾਂਦੀ ਹੈ, ਇਹ ਮੈਟਰ ਕਰੇਗਾ। ਇਹੀ ਗੱਲਾਂ ਦੇਖਣ ਵਾਲੀਆਂ ਹੋਣਗੀਆਂ। ਗੱਲ ਕੇਵਲ ਜਿੱਤ ਹਾਰ ਦੀ ਨਹੀਂ, ਪਰਸੈਂਟੇਜ ਆਫ ਵੋਟ ਦੀ ਵੀ ਹੋਏਗੀ, ਵਰਗ ਕਿਹੜਾ ਕਿੱਧਰ ਗਿਆ ਇਹਦੀ ਵੀ ਐਨਾਲਿਸਿਸ ਹੋਣਗੇ ਜਦੋਂ ਕੰਪਲੀਟ ਰਿਜ਼ਲਟ ਆ ਗਏ ਉਸ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਅੱਜ ਦਾ ਦਿਨ ਇਹ ਦਿੱਲੀ ਭਾਵੇਂ ਹਾਫ ਸਟੇਟ ਹੈ, ਇੱਕ ਗੱਲ ਕਲੀਅਰ ਹੈ, ਸਰਕਾਰ ਆਪ ਦੀ ਬਣਦੀ ਹੈ ਤਾਂ ਉਹਨਾਂ ਕੀ ਬੜਾ ਥੋੜਾ ਕੰਮ ਹੋਏਗਾ, ਬੀਜੇਪੀ ਦੀ ਬਣਦੀ ਹੈ ਤਾਂ ਪਹਿਲਾਂ ਵੀ ਐਲਜੀਓ ਕੰਮ ਕਰ ਰਹੇ ਆ ਤੇ ਇਹ ਤੋਂ ਬਾਅਦ ਉਹਨਾਂ ਦੇ ਚੁਣੇ ਨੁਮਾਇੰਦੇ ਹੋ ਜਾਣਗੇ ਨਾਲ। ਪਰ ਜਦੋਂ ਇਹੋ ਜਿਹੀ ਸਟੇਟ ਹੁੰਦੀ ਹੈ ਤਾਂ ਲੈਫਟੀਨੈਂਟ ਗਵਰਨਰ ਪਲੱਸ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ ਟਕਰਾਅ ਰਹਿਣਾ ਸੁਭਾਵਿਕ ਹੈ, ਕਿਉਂਕਿ ਜਦੋਂ ਇਹ ਗੱਲ ਆਈ ਰੀਅਲ ਗਵਰਨਮੈਂਟ ਕੀ ਹੈ, ਕੌਣ ਹੈ, ਤਾਂ ਜਦੋਂ ਸੁਪਰੀਮ ਕੋਰਟ ਦੀ ਜੱਜਮੈਂਟ ਆ ਗਈ ਕਿ ਰੀਅਲ ਗਵਰਨਮੈਂਟ ਤਾਂ ਚੁਣੀ ਹੋਈ ਸਰਕਾਰ ਹੀ ਹੋਣੀ ਚਾਹੀਦੀ ਹੈ, ਗਵਰਨਰ ਨੂੰ ਉਹਨਾਂ ਦੀ ਰਾਏ ਨਾਲ ਚੱਲਣਾ ਚਾਹੀਦਾ, ਲੈਫਟੀਨੈਂਟ ਗਵਰਨਰ ਨੂੰ, ਤਾਂ ਬੀਜੇਪੀ ਨੇ ਇੱਕ ਕਾਨੂੰਨ ਲਿਆਂਦਾ, ਬਿੱਲ ਲਿਆਂਦਾ, ਕਾਨੂੰਨ ਬਣ ਗਿਆ। ਉਸ ਕਾਨੂੰਨ 'ਚ ਰੀਅਲ ਗਵਰਨਮੈਂਟ ਐਲਜੀ ਹੋਏਗਾ। ਇਹਦਾ ਮਤਲਬ ਦਿੱਲੀ 'ਚ ਕੋਈ ਵੀ ਬਣੇ ਰੀਅਲ ਗਵਰਨਮੈਂਟ ਐਲਜੀ ਹੋਏਗਾ, ਲੈਫਟੀਨੈਂਟ ਗਵਰਨਰ। ਲੈਫਟੀਨੈਂਟ ਗਵਰਨਰ ਕਿਉਂਕਿ ਦਿੱਲੀ ਦੀ ਉੱਪਰ ਸਰਕਾਰ ਬੀਜੇਪੀ ਦੀ ਹੈ, ਇਸ ਲਈ ਬੀਜੇਪੀ ਦੇ ਮੁਤਾਬਕ ਹੀ ਇਹ ਗੱਲ ਚੱਲਣੀ ਹੈ। ਤੇ ਜੇ ਥੋੜ੍ਹੀਆਂ ਵੋਟਾਂ ਨਾਲ ਆਪ ਜਿੱਤਦੀ ਵੀ ਹੈ, ਜਿਹਨੂੰ ਸੀਟਾਂ ਉਨੀਆਂ ਕੁ ਆਉਂਦੀਆਂ ਨੇ ਜਿਹੜੀਆਂ ਨੇੜੇ ਤੇੜੇ, ਤਾਂ ਇਹ ਵੀ ਮੰਨਿਆ ਜਾ ਰਿਹਾ ਕਿ ਉਹ ਸਰਕਾਰ ਸਥਾਈ ਤੌਰ ਤੇ ਚੱਲਣ ਨਹੀਂ ਦਿੱਤੀ ਜਾਏਗੀ, ਜਿਵੇਂ ਬਾਕੀ ਸਟੇਟਾਂ ਦੀਆਂ ਸਰਕਾਰਾਂ ਦੇ ਵਿੱਚ ਵੀ ਕਈ ਵਾਰ ਇਹ ਗੱਲ ਆਉਂਦੀ ਹੈ। ਤੇ ਇਹਦਾ ਇੱਕ ਕੋਣ ਇਹ ਵੀ ਹੋਏਗਾ ਦੇਖਣ ਦਾ ਕਿ ਜੇ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ ਦਿੱਲੀ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਕੋਈ ਕੰਟਰੋਲ ਥੋੜ੍ਹਾ ਜਿਹਾ ਕਮਜ਼ੋਰ ਹੋਏਗਾ ਦਿੱਲੀ ਦੀ ਲੀਡਰਸ਼ਿਪ ਦਾ। ਪੰਜਾਬ ਦੀ ਲੀਡਰਸ਼ਿਪ ਭਗਵੰਤ ਮਾਨ ਦੀ ਅਗਵਾਈ ਵਾਲੀ ਥੋੜ੍ਹੀ ਜਿਹੀ ਅਸਰਟ ਕਰੂਗੀ ਜਾਂ ਨਹੀਂ ਕਰੂਗੀ। ਇਸ ਲਈ ਪੰਜਾਬ ਲਈ ਇਹਦੇ ਹੋਰ ਵੀ ਮਾਅਨੇ ਨੇ, ਉਹਨਾਂ ਗੱਲਾਂ ਤੋਂ ਵੀ ਦੇਖਣਾ ਪਏਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਤੇ ਨਜ਼ਰ ਰਹੇਗੀ ਪੂਰਾ ਦਿਨ ਭਰ, ਔਰ ਉਹ ਦਿਨ ਭਰ ਜੋ ਵੀ ਜਿੱਧਰ ਨੂੰ ਨਤੀਜੇ ਕਦੇ ਅਪ ਡਾਊਨ ਆਉਣਗੇ, ਉਹ ਦਿਲਚਸਪੀ ਦਾ ਕੇਂਦਰ ਤਾਂ ਹੋਣਗੇ ਹੀ, ਪਰ ਸੱਤਾ ਦਾ ਤਵਾਜ਼ਨ ਕਿਸ ਲੈਵਲ ਤੇ ਵਾਪਰਦਾ ਹੈ, ਇਹ ਇਕੱਲਾ ਦਿੱਲੀ ਤੇ ਅਸਰਅੰਦਾਜ਼ ਨਹੀਂ ਹੋਏਗਾ, ਇਹ ਓਵਰਆਲ ਵੱਖ-ਵੱਖ ਦੇਸ਼ ਤੇ ਔਰ ਪੰਜਾਬ ਤੇ ਖਾਸ ਤੌਰ ਤੇ ਵੀ ਉਹਦਾ ਅਸਰ ਹੋਏਗਾ, ਅਸਰਅੰਦਾਜ਼ ਹੋਏਗਾ। ਦੂਜੀ ਗੱਲ, ਇੱਕ ਸੌ ਚਾਰ ਭਾਰਤੀ ਹੱਥਕੜੀਆਂ ਨਾਲ, ਬੇੜੀਆਂ ਨਾਲ ਇੱਥੇ ਆਉਂਦੇ ਨੇ। ਕੋਈ ਦਸ ਦਿਨ ਪਹਿਲਾਂ ਗਿਆ, ਕੋਈ ਕਿੰਨੇ ਦਿਨ ਪਹਿਲਾਂ ਗਿਆ। ਜਿਹੜੇ ਰੋਜੀ ਰੋਟੀ ਦੀ ਤਲਾਸ਼ 'ਚ ਗਏ, ਏਜੰਟਾਂ ਨੂੰ ਲੱਖਾਂ ਰੁਪਇਆ ਦੇ ਕੇ ਆਪਣਾ ਪੁਰਾਣਾ ਉਜਾੜ ਕੇ ਇੱਕ ਤਰੀਕੇ ਦੇ ਨਾਲ ਭਵਿੱਖ ਦੀ ਬਿਹਤਰ ਉਮੀਦ ਦੇ ਵਿੱਚ ਵਜੋਂ ਗਏ ਸੀਗੇ। ਉਹਨਾਂ ਚੋਂ ਕਈ ਤੁਰੰਤ ਫੜੇ ਗਏ ਤੇ ਕੋਈ ਉਦੋਂ ਬਾਅਦ ਉਹ ਵਾਪਸ ਭੇਜ ਦਿੱਤੇ ਗਏ, ਛੱਡ ਦਿੱਤੇ ਗਏ। ਨਾ ਪ੍ਰਵਾਸ ਨਵੀਂ ਚੀਜ਼ ਹੈ, ਨਾ ਡਿਪੋਰਟ ਕਰਨਾ ਕੋਈ ਨਵੀਂ ਚੀਜ਼ ਹੈ, ਲੰਮੇ ਸਮੇਂ ਤੋਂ ਚੱਲਦੀ ਹੈ। ਪ੍ਰਵਾਸ ਚਿੰਤਾਜਨਕ ਇਸ ਕਰਕੇ ਹੈ ਕਿ ਫੋਰਸਡ ਹੈ, ਇੱਥੇ ਰਾਹ ਨਹੀਂ ਦਿਖਦਾ ਤੇ ਇਸ ਕਰਕੇ ਲੋਕ ਵਿਦੇਸ਼ ਨੂੰ ਭੱਜ ਰਹੇ ਨੇ। ਇਹ ਸੱਤਾਧਾਰੀਆਂ ਦੇ ਅੱਜ ਤੱਕ ਜਿਹੜੇ ਹੁਕਮਰਾਨ ਨੇ ਕੇਂਦਰ ਦੇ ਵਿੱਚ ਤੇ ਪੰਜਾਬ ਦੇ ਵਿੱਚ, ਉਹਨਾਂ ਦੀ ਕਾਰਗੁਜ਼ਾਰੀ ਤੇ ਬਹੁਤ ਬੜਾ ਫਤਵਾ ਹੈ ਤੇ ਉਹਨਾਂ ਨੂੰ ਬੈਠ ਕੇ ਸੋਚਣਾ ਚਾਹੀਦਾ ਕਿ ਜੇ ਕਾਰਗੁਜ਼ਾਰੀ ਬਿਹਤਰ ਹੁੰਦੀ, ਇਹੋ ਜਿਹੇ ਜ਼ਰਖੇਜ਼ ਜ਼ਮੀਨ ਵਾਲੀਆਂ ਸਟੇਟਾਂ ਦੇ ਵਿੱਚ, ਇਹੋ ਜਿਹੇ ਪੌਣ ਪਾਣੀ ਵਾਲੀਆਂ ਸਟੇਟਾਂ ਦੇ ਵਿੱਚੋਂ ਕੋਈ ਭੱਜਣ ਨੂੰ ਕਿਸੇ ਦਾ ਮਨ ਨਹੀਂ ਸੀ ਕਰਦਾ। ਇੰਨਾ ਸੰਕਟ ਸਹੇੜ ਕੇ ਜੇਕਰ ਭੱਜ ਰਹੇ ਨੇ ਤਾਂ ਮਾਮਲਾ ਬਹੁਤ ਗੰਭੀਰ ਹੈ। ਉਹ ਆਪਣੀ ਜਗ੍ਹਾ ਮਾਮਲਾ, ਪਰ ਕਟਹਿਰੇ 'ਚ ਸਰਕਾਰ ਸੀ ਇਸ ਮਾਮਲੇ 'ਚ, ਖਾਸ ਤੌਰ ਤੇ ਅੱਜ ਦੀ। ਉਹ ਕਿਉਂ? ਕਿਉਂਕਿ ਬੇੜੀਆਂ ਦਾ ਮਾਮਲਾ ਜਿਹੜਾ ਹੈ, ਹੱਥਕੜੀਆਂ ਦਾ ਜਿਹੜਾ ਮਾਮਲਾ ਇਹ, ਤੇ ਦੂਜਾ ਇੱਕ ਪ੍ਰਭੂਸੱਤਾ ਦਾ ਮਾਮਲਾ ਕਿ ਉਹ ਫੌਜ ਕਿਉਂ ਛੱਡ ਕੇ ਗਈ, ਉਹਦਾ ਜਹਾਜ਼ ਕਿਉਂ ਆਇਆ। ਇਹ ਦੋ ਸਵਾਲ ਪਾਰਲੀਮੈਂਟ ਦੇ ਵਿੱਚ ਵੀ ਉੱਭਰੇ ਨੇ ਤੇ ਭਾਵੇਂ ਵੱਡੇ ਸੰਦਰਭ ਦੇ ਵਿੱਚ ਕੋਈ ਇਹ ਦੋਨਾਂ ਦਾ ਬਹੁਤ ਵੱਡਾ ਮਾਅਨਾ ਓਡਾ ਵੱਡਾ ਨਹੀਂ ਹੈ ਜਿਹੜਾ ਜ਼ਿੰਦਗੀ ਦਾ, ਪਰ ਇਹ ਆਪਦੇ ਆਪ 'ਚ ਵੀ ਮਹੱਤਵਪੂਰਨ ਨੇ ਜਦੋਂ ਸਟੇਟਾਂ ਦੇ ਉੱਤੇ ਕੋਈ ਰਿਫਲੈਕਸ਼ਨ ਹੁੰਦੀ ਹੈ, ਕੋਈ ਪ੍ਰਦਰਸ਼ਨ, ਕਿ ਤੁਸੀਂ ਜਵਾਬ ਕੀ ਦਿੰਦੇ ਹੋ। ਬਹੁਤ ਜਵਾਬ ਤਾਂ ਨਹੀਂ ਸੀ ਵਿਦੇਸ਼ ਮੰਤਰੀ ਕੋਲ, ਪਰ ਇਸੇ ਰਾਮ ਰੌਲੇ ਦੇ ਵਿੱਚ ਕਹਿੰਦੇ ਨੇ ਪ੍ਰਧਾਨ ਮੰਤਰੀ narendra modi ਦਾ ਪ੍ਰੋਗਰਾਮ ਬਣ ਗਿਆ ਜੀ ਯੂ ਐਸ ਜਾਣ ਦਾ ਬਾਰਾਂ ਤੇਰਾਂ ਫਰਵਰੀ ਨੂੰ। ਬਾਰਾਂ ਤੇਰਾਂ ਫਰਵਰੀ ਨੂੰ ਤਾਂ ਬਣ ਗਿਆ, ਕਿ ਸਤਾਈ ਜਨਵਰੀ ਨੂੰ ਜਦੋਂ ਪ੍ਰਧਾਨ ਮੰਤਰੀ narendra modi ਤੇ ਅਮਰੀਕਾ ਦੇ ਰਾਸ਼ਟਰਪਤੀ donald trump ਦੇ ਵਿੱਚ ਟੈਲੀਫੋਨਿਕ ਗੱਲ ਹੋਈ ਸੀ, ਉਹਦਾ ਕੋਈ ਅਸਰ ਹੈ? ਤੁਰੰਤ ਜਾਣਾ ਪੈ ਰਿਹਾ, ਕੰਨ 'ਚ ਫੂਕ ਮਾਰਨੀ ਹੋਵੇ ਕੋਈ ਇੱਕ ਦੂਜੇ ਦੇ, ਜਾਂ ਕੋਈ ਬਹੁਤ ਜ਼ਰੂਰਤ ਆਣ ਪਈ ਸੀ, ਕੋਈ ਇਹੋ ਜਿਹੀ ਐਮਰਜੈਂਸੀ ਹੈ, ਕੋਈ ਸੌਦੇ ਰਹਿੰਦੇ ਨੇ ਜਿਹੜੇ ਵਿੱਚ ਨੇ। ਇੱਕ ਯਾਦ ਕਰੋ ਉਸ ਦਿਨ ਜਿਹੜੇ ਖਬਰਾਂ ਛਪੀਆਂ, ਉਹ ਇਹ ਛਪੀਆਂ ਸਤਾਈ ਤਰੀਕ ਨੂੰ, ਜਿੱਥੇ ਟਰੰਪ ਨੇ ਇਹ ਕਿਹਾ ਸੀ ਕਿ ਜੇ ਬ੍ਰਿਕਸ ਦੇ ਵਿੱਚ ਡਿਫਰੈਂਟ ਕਰੰਸੀ ਚੱਲਦੀ ਹੋਏਗੀ, ਉਹ ਕਰੰਸੀ ਇਹਨਾਂ ਨੇ, ਚੀਨ ਨੇ, ਰੂਸ ਨੇ, ਸਾਊਥ ਅਫਰੀਕਾ ਨੇ, ਬ੍ਰਾਜ਼ੀਲ ਨੇ, ਭਾਰਤ ਨੇ ਇੱਕ ਅਲੱਗ ਚ ਆਪਣੀਆਂ ਕਰੰਸੀਆਂ 'ਚ ਵਪਾਰ ਕਰਨਾ ਸ਼ੁਰੂ ਕੀਤਾ ਤਾਂ ਟੈਰਿਫ ਲਾ ਦਿੱਤਾ ਜਾਏਗਾ ਹੰਡਰਡ ਪਰਸੈਂਟ। ਉਹ ਟੈਰਿਫ ਕੁਝ ਜਗ੍ਹਾ ਵਾਪਸ ਵੀ ਕੀਤਾ, ਕੈਨੇਡਾ ਤੇ ਮੈਕਸੀਕੋ ਦਾ ਇੱਕ ਮਹੀਨਾ ਟਾਲਿਆ ਤੇ ਬਾਕੀ ਜਗ੍ਹਾ ਲੱਗਿਆ। ਚਾਈਨਾ ਨੇ ਤਾਂ ਪੰਦਰਾਂ ਪਰਸੈਂਟ ਠੋਕਤਾ ਆਪਣੇ ਪੱਧਰ ਦੇ ਉੱਤੇ, ਪਰ ਭਾਰਤ ਨੇ ਕੀ ਕਰਨਾ ਕੀ ਨਹੀਂ ਕਰਨਾ ਅਜੇ ਨਹੀਂ ਪਤਾ ਸਾਡੀ ਗਵਰਨਮੈਂਟ ਦੇ। ਟਰੰਪ ਨੇ ਕਿਹਾ ਕੀ ਸੀ ਸਤਾਈ ਜਨਵਰੀ ਨੂੰ? ਉਹ ਕਹਿੰਦਾ ਸੀ ਭਾਰਤ ਨੂੰ ਵੱਧ ਤੋਂ ਵੱਧ ਆਪਣੀ ਸੁਰੱਖਿਆ ਦੇ ਨਾਲ ਸੰਬੰਧਿਤ ਜਿਹੜੇ ਔਜ਼ਾਰ ਨੇ, ਇਕਵਿਪਮੈਂਟ ਨੇ, ਉਹ ਅਮਰੀਕਾ ਤੋਂ ਲੈਣੇ ਚਾਹੀਦੇ ਨੇ, ਅਮਰੀਕਾ ਨਾਲ ਸਮਝੌਤਾ ਕਰਨਾ ਚਾਹੀਦਾ। ਹੋਰ ਵਪਾਰਕ ਮਾਮਲੇ ਦੇ ਵਿੱਚ ਵੀ ਅਮਰੀਕਾ ਤਰਜੀਹੀ ਹੋਣਾ ਚਾਹੀਦਾ। ਕੀ ਟਰੰਪ ਦੀ ਇਹ ਘੁਰਕੀ ਹੈ ਜਾਂ ਬਾਕੀ ਹੈ, ਜਾਂ ਜਿਹੜਾ ਮੇਡ ਇਨ ਇੰਡੀਆ ਦਾ ਸੁਪਨਾ ਸੀ ਦੋ ਹਜ਼ਾਰ ਚੌਦਾਂ ਤੋਂ ਕਿ ਸਭ ਕੁਝ ਇੱਥੇ ਬਣੇਗਾ, ਡਿਫੈਂਸ ਇਕਵਿਪਮੈਂਟ ਵੀ, ਡਾਇਰੈਕਟ ਫੋਰਨ ਡਾਇਰੈਕਟ ਇਨਵੈਸਟਮੈਂਟ ਇੱਥੇ ਆਏਗੀ, ਇਹ ਸਾਰੀਆਂ ਚੀਜ਼ਾਂ ਚੱਲਣਗੀਆਂ, ਤਾਂ ਉਹ ਕਿਸ ਲੈਵਲ ਤੇ ਹੋਇਆ, ਕਿੰਨਾ ਕੁ ਹੋਇਆ, ਤੇ ਸਾਨੂੰ ਅਜੇ ਵੀ ਉਹ ਸਾਰੇ ਸਮਝੌਤਿਆਂ ਦੇ ਵਿੱਚ ਜਾਣਾ ਪੈ ਰਿਹਾ। ਤੇ ਕੀ ਇਹੀ ਵੱਡੀ ਗੱਲ ਹੋਏਗੀ ਕਿ ਜਿਹੜੇ ਵੀ ਡਿਫੈਂਸ ਮੈਕੈਨਿਜ਼ਮ ਦੇ ਸਿਕਿਉਰਿਟੀ ਨਾਲ ਸੰਬੰਧਿਤ ਚੀਜ਼ਾਂ ਖਰੀਦਣੀਆਂ ਨੇ, ਪ੍ਰਧਾਨ ਮੰਤਰੀ ਜਦੋਂ ਹੁਣ ਜਾਣਗੇ ਉਹਦੇ ਤੇ ਵੀ ਕੋਈ ਦਸਤਖਤ ਹੋਣਗੇ ਜਿਹੜੀ ਟੀਮ ਜਾਏਗੀ ਨਾਲ, ਜਾਂ ਉਹ ਅੱਗੇ ਲਈ ਕੋਈ ਰਸਤਾ ਤਿਆਰ ਕਰਕੇ ਆਏਗੀ ਐਗਰੀਮੈਂਟ ਦੇ ਵਾਸਤੇ, ਸਮਝੌਤਿਆਂ ਦੇ ਵਾਸਤੇ, ਕਿਸ ਤਰ੍ਹਾਂ ਕਰਨਾ ਕਿਸ ਤਰ੍ਹਾਂ ਨਹੀਂ, ਜਾਂ ਕੋਈ ਹੋਰ ਗੱਲ ਬਾਤ ਉਹਦੇ 'ਚ ਸ਼ਾਮਲ ਹੋਏਗੀ। ਇਹ ਬਹੁਤ ਬੜਾ ਮਾਮਲਾ ਹੈ ਆਪਸ ਦੇ ਵਿੱਚ, ਔਰ ਇਹ ਸੋਚਣਾ ਚਾਹੀ ਪਊਗਾ ਭਾਰਤ ਕਿੰਨੇ ਕੁ ਜਿਹੜੇ ਫੈਸਲੇ ਨੇ, ਹਥਿਆਰ ਕਿੰਨੇ ਖਰੀਦੂਗਾ, ਕਿੰਨੇ ਖਰੀਦ ਕੇ ਸਾਨੂੰ ਲੋੜ ਵੀ ਹੈ ਜਾਂ ਨਹੀਂ ਹੈ। ਜੇ ਇਸ ਖਿੱਤੇ 'ਚ ਸ਼ਾਂਤੀ ਹੋਵੇ, ਹਥਿਆਰ ਉਹਨੇ ਨਾ ਖਰੀਦਣੇ ਪੈਣ, ਉਹੀ ਪੈਸਾ ਸਿੱਖਿਆ, ਸਿਹਤ ਤੇ ਹੋਰ ਡਿਵੈਲਪਮੈਂਟ ਤੇ ਲੱਗੇ, ਇੱਧਰ ਬਾਰਡਰ ਖੋਲ੍ਹਣ ਦੀ ਗੱਲ ਹੋਵੇ, ਆਪਸਦਾਰੀ ਗਵਾਂਢੀਆਂ ਦੇ ਨਾਲ ਚੰਗੇ ਰਿਸ਼ਤੇ ਬਣਨ, ਤਾਂ ਸ਼ਾਇਦ ਬਹੁਤ ਸਾਰਾ ਪੈਸਾ ਗਰੀਬੀ ਨੂੰ ਹਟਾਉਣ ਦੇ ਵਿੱਚ, ਲੋਕਾਂ ਨੂੰ ਭੋਜਨ ਦੀਆਂ ਸਹੂਲਤਾਂ, ਲੋਕਾਂ ਦੀ ਪੜ੍ਹਾਈ ਤੇ ਸਿਹਤ ਤੇ ਖਰਚ ਹੋ ਸਕਦਾ। ਪਰ ਜੇ ਉਹ ਪੈਸਾ ਹੀ ਨਾ ਹੋਵੇ ਉਹਨਾਂ, ਤਾਂ ਜਿਹੜਾ ਬਜਟ ਦੇ ਰਿਹਾ ਕਿ ਪੰਜ ਲੱਖ ਪੰਜਾਹ ਲੱਖ ਪੈਂਹਠ ਹਜ਼ਾਰ ਕਰੋੜ ਦਾ ਜਿਹੜਾ ਬਜਟ ਹੈ ਦੇਸ਼ ਦਾ, ਤੇ ਜੇ ਰਸੀਟਸ ਉਹਦੀਆਂ ਅਠਾਈ ਲੱਖ ਕਰੋੜ ਦੀਆਂ ਹੀ ਨੇ ਜਿਹੜੀਆਂ ਜੈਨੂਅਨ ਨੇ ਨੈਟ, ਤਾਂ ਬਾਕੀ ਕਰਜ਼ਾ ਪਬਲਿਕ that ਕਿੰਨਾ ਖਰੀਦਣਾ ਲੈਣਾ ਪਏਗਾ, ਤੇ ਜੇ ਉਹਦਾ ਇੱਕ ਤਿਹਾਈ ਜਾਂ ਇੱਕ ਚੌਥਾਈ ਕਰਜ਼ੇ ਦੇ ਵਿਆਜ ਦੇ ਵਿੱਚ ਹੀ ਚਲਾ ਜਾਏਗਾ। ਇਹ ਗੱਲਾਂ ਕੇਂਦਰੀ ਪੱਧਰ ਤੇ ਵੀ ਬਹੁਤ ਜ਼ਿਆਦਾ ਸੋਚਣ ਦਾ ਸਵਾਲ ਹੈ। ਔਰ ਇਹ ਦੌਰਾ ਜਿਹੜਾ ਕਿਹਾ ਜਾਂਦਾ ਕਿ ਦੋਨਾਂ ਦਾ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੇ ਵਿੱਚ ਨਿੱਜੀ ਵੀ ਦੋਸਤੀ ਹੈ, ਨਿੱਜੀ ਦੋਸਤੀਆਂ ਆਪੋ ਆਪਣੇ ਦੇਸ਼ ਦੇ ਲਈ, ਜੇ ਉੱਥੇ ਅਮਰੀਕਾ ਫਸਟ ਹੈ ਤਾਂ ਉਹ ਦੋਸਤੀ ਦੂਜੇ ਦੇਸ਼ਾਂ ਲਈ ਕਿੰਨੀ ਕੁ ਸਹਿਯੋਗੀ ਹੋਏਗੀ ਔਰ ਅਸੀਂ ਕਿੰਨਾ ਕੁ ਲਾਭ ਸਾਨੂੰ ਮਿਲੂਗਾ ਜੇਕਰ ਉਹ ਦੇਣਾ ਚਾਹੇ ਕੋਈ ਕਿਸੇ ਮਾਮਲੇ ਦੇ ਵਿੱਚ। ਸਾਨੂੰ ਵੀ ਉਸੇ ਟ੍ਰੈਂਡ ਤੋਂ ਦੇਖਣਾ ਪਏਗਾ। ਜੇ ਦੁਨੀਆ ਦੇ ਪੱਧਰ ਦੇ ਉੱਤੇ ਅਮਰੀਕਾ ਵੱਡੀਆਂ ਸੰਸਥਾਵਾਂ ਚੋਂ ਬਾਹਰ ਨਿਕਲਣਾ, ਇਕੱਲੇ ਆਪਣੇ ਇੰਟਰਸਟ ਨੂੰ ਅੱਗੇ ਰੱਖਣ ਦੀ ਜਿਹੜੀ ਗੱਲ ਹੈ, ਤਾਂ ਕੇਵਲ ਉਹਦਾ ਇੰਟਰਸਟ ਜੇਕਰ ਅੱਗੇ ਰਹੇਗਾ ਤਾਂ ਉਹ ਬਾਰਗੇਨਿੰਗ 'ਚ ਅਸੀਂ ਉਹਦੇ ਜੋਗੇ ਹਾਂ, ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ। ਇਸ ਫੇਰੀ ਦੇ ਵਿੱਚੋਂ ਇਹ ਗੱਲ ਝਲਕ ਦਿਖਾਈ ਦੇਈਗੀ ਫਿਊਚਰ ਦੀ ਭਾਰਤ ਦੀ ਕਿ ਉਹ ਕਿਸ ਲੈਵਲ ਤੇ ਬਾਰਗੇਨਿੰਗ ਕਰ ਸਕਦਾ, ਕਿਸ ਲੈਵਲ ਤੇ ਨਹੀਂ। ਅੱਜ ਤੱਕ ਅਸੀਂ ਬੋਲੇ ਨਹੀਂ ਹੈ ਇਹਨਾਂ ਮੁੱਦਿਆਂ ਦੇ ਉੱਤੇ, ਇਸ ਲਈ ਉਹਦੇ ਚੋਂ ਤਾਂ ਇਹ ਲੱਗਦਾ ਕਿ ਬਾਰਗੇਨਿੰਗ ਤਾਕਤ ਜਿਹੜੀ ਹੈ ਉਹ ਕਿੰਨੀ ਕੁ ਹੈ ਘੱਟੋ ਘੱਟ ਅਮਰੀਕਾ ਵਰਗੇ ਦੇਸ਼ਾਂ ਦੇ ਨਾਲ, ਜਿੱਥੇ ਅਸੀਂ ਪਾਵਰਫੁਲ ਦੇਸ਼ ਦੇ ਨਾਲ ਜਦੋਂ ਕਰਦੇ ਹਾਂ ਤਾਂ ਉੱਥੇ ਬਹੁਤ ਜ਼ਿਆਦਾ ਸ਼ਾਇਦ ਸੰਕੋਚਮੇ ਸ਼ਬਦਾਂ ਨਾਲ ਬੋਲਦੇ ਵੀ ਹਾਂ ਤੇ ਰਿਐਕਟ ਵੀ ਉਵੇਂ ਕਰਦੇ ਹਾਂ। ਜਦੋਂ ਅਸੀਂ ਕੈਨੇਡਾ ਜਾਂ ਹੋਰਾਂ ਮੁਲਕਾਂ ਨਾਲ ਕਰਦੇ ਹਾਂ ਤਾਂ ਹੋਰ ਤਰ੍ਹਾਂ ਦਾ ਸਾਡਾ ਵਿਵਹਾਰ ਹੁੰਦਾ। ਇਹ ਚੀਜ਼ ਤੇ ਨਜ਼ਰ ਪ੍ਰਧਾਨ ਮੰਤਰੀ ਦੇ ਦੌਰੇ ਦੌਰਾਨ ਵੀ ਰਹੇਗੀ। ਤੇ ਉਹ ਤੋਂ ਅਗਲੀ ਗੱਲ, ਦੇਸ਼ ਦੀ ਕਿਸਾਨੀ ਦਾ ਸਵਾਲ। ਬਹੁਤ ਸਾਰੇ ਸਵਾਲ ਲੋਕ ਸਭਾ ਦੇ ਵਿੱਚ ਆਲੇ ਦੁਆਲੇ ਆ ਰਹੇ ਨੇ ਔਰ ਉਹ ਇੱਕ ਮੂਵਮੈਂਟ ਜਿਹੜਾ ਮੋਰਚਾ ਲੱਗਿਆ ਹੋਇਆ, ਜਿਹਨੂੰ ਸਾਲ ਹੋ ਗਿਆ ਲਗਭਗ, ਤੇ ਉਹ ਸਾਲ ਦੇ ਉੱਤੇ ਹੀ ਗਿਆਰਾਂ ਬਾਰਾਂ ਬਾਰਾਂ ਤਰੀਕ ਨੂੰ ਇਹਨਾਂ ਨੇ ਵੱਡੀਆਂ ਰੈਲੀਆਂ ਰੱਖੀਆਂ ਹੋਈਆਂ ਨੇ। ਇੱਕ ਜਗ੍ਹਾ ਬਾਰਾਂ ਨੂੰ ਰੱਖੀ ਹੋਈ ਹੈ ਖਨੌਰੀ ਤੇ ਤੇਰਾਂ ਨੂੰ ਰੱਖਤੀ ਹੈ ਸ਼ੰਭੂ। ਹਾਲਾਂਕਿ ਇਹਦੇ ਵਾਸਤੇ ਬਾਰਾਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਐਸਕੇਐਮ ਨੇ ਸੱਦਾ ਦਿੱਤਾ ਹੋਇਆ ਉਹਨਾਂ ਦੋਨੇ ਫੋਰਮਾਂ ਨੂੰ ਕਿ ਆਓ ਯੂਨਿਟੀ ਦੇ ਤੌਰ ਤੇ ਕਿਹੜੀਆਂ ਚੀਜ਼ਾਂ ਨੇ ਆਪਾਂ ਮੀਟਿੰਗ ਕਰੀਏ। ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਇਸ ਕੇ ਉਹਨਾਂ ਨੇ ਦੁਬਾਰਾ ਵੀ ਪਬਲਿਕਲੀ ਕਿਹਾ ਕਿ ਤੁਸੀਂ ਕੋਈ ਜਵਾਬ ਨਹੀਂ ਦਿੱਤਾ, ਕਿਰਪਾ ਕਰਕੇ ਜਵਾਬ ਦਿਓ। ਪਰ ਜਦ ਬਾਰਾਂ ਨੂੰ ਖਨੌਰੀ ਐਡੀ ਵੱਡੀ ਮਹਾਪੰਚਾਇਤ ਰੱਖ ਲਈ ਹੈ ਤੁਸੀਂ, ਉਹਦੇ ਵਿੱਚ ਹੀ ਸ਼ਾਇਦ ਹੀ ਸੰਭਾਵਨਾ ਹੋਵੇ ਕਿ ਬਾਰਾਂ ਤਰੀਕ ਦੀ ਮੀਟਿੰਗ 'ਚ ਦੋਨੇ ਫੋਰਮਾਂ ਦੇ ਆਉਣ ਦੀ ਕੋਈ ਉਮੀਦ ਲੱਗਦੀ ਹੋਵੇ ਉਸ ਪੱਧਰ ਦੇ ਉੱਤੇ। ਪਰ ਇਹਦੇ ਤੋਂ ਵੀ ਜ਼ਿਆਦਾ ਇੰਪੋਰਟੈਂਟ ਚੀਜ਼ ਜਿਹੜੀ ਹੈ ਜਾਂ ਉਹਨਾਂ ਲਈ ਇੱਕ ਮਹੱਤਵਪੂਰਨ ਚੀਜ਼, ਜਦੋਂ ਇੱਕ ਜੁਆਇੰਟ ਸੈਕਟਰੀ ਲੈਵਲ ਦਾ ਅਧਿਕਾਰੀ ਆਇਆ ਸੀ ਜਿਹੜਾ ਇਹ ਡਿਸਾਈਡ ਕਰਕੇ ਗਿਆ ਤਮਾਮ ਚੀਜ਼ਾਂ ਨੂੰ ਠੀਕ ਕਰਕੇ ਕਿ ਇਹ ਤੋਂ ਪਹਿਲਾਂ ਕਿਉਂ ਨਹੀਂ ਹੋ ਸਕਦੀ, ਕਿਉਂਕਿ ਦਿੱਲੀ ਦੀ ਵਿਧਾਨ ਸਭਾ ਦੀ ਚੋਣ ਵੀ ਹੈ, ਸਰਕਾਰ ਰੁੱਝੀ ਹੋਈ ਹੈ, ਬਜਟ ਦੇ ਵਿੱਚ ਹੈ, ਫਲਾਨਾ ਜੋ ਵੀ ਚੀਜ਼ਾਂ ਹੋਈਆਂ। ਚੌਦਾਂ ਫਰਵਰੀ ਰੱਖ ਗਈ, ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣੀ ਹੈ ਔਰ ਉਹਦੇ 'ਚ ਕੀ ਖੇਤੀਬਾੜੀ ਮੰਤਰੀ ਆਉਣਗੇ ਸ਼ਿਵਰਾਜ ਸਿੰਘ ਚੌਹਾਨ? ਅੱਗੇ ਜਿਹੜੀਆਂ ਵੀ ਨੈਗੋਸ਼ੀਏਸ਼ਨਾਂ ਹੋਈਆਂ ਨੇ, ਮੀਟਿੰਗਾਂ ਹੁੰਦੀਆਂ ਨੇ, ਜੇ ਦੂਜੇ ਮੰਤਰੀ ਨਾਲ ਆਉਂਦੇ ਨੇ ਤਾਂ ਖੇਤੀ ਮੰਤਰੀ ਹੁੰਦੇ ਨੇ ਜਿਹੜੇ ਪ੍ਰਾਈਮ ਮੇਨ ਗੱਲ ਕਰਦੇ ਨੇ, ਕਿਉਂਕਿ ਇਹ ਐਮਐਸਪੀ ਦੀ ਕਾਨੂੰਨੀ ਗਰੰਟੀ ਦਾ ਸਵਾਲ ਹੈ, ਨਾਲ ਬਾਕੀ ਦੀਆਂ ਵੀ ਹੋਰ ਬਾਰਾਂ ਮੰਗਾਂ ਨੇ, ਐਮਐਸਪੀ ਤੇ ਗਰੰਟੀ ਦਾ ਸਵਾਲ ਹੈ। ਕਿਹਾ ਜਾ ਰਿਹਾ ਕਿ ਚੌਹਾਨ ਉਹਨਾਂ ਦਾ ਆਉਣਾ ਸੰਭਵ ਨਹੀਂ ਹੋਇਆ ਹੋਏਗਾ। ਕਿਉਂ ਸੰਭਵ ਨਹੀਂ ਹੋਏਗਾ? ਕਿਉਂਕਿ ਜਿਹੜਾ ਲੇਟੈਸਟ ਸੂਚਨਾਵਾਂ ਆ ਰਹੀਆਂ ਨੇ, ਉਹ ਇਹ ਨੇ ਕਿ ਉਹਨਾਂ ਦੇ ਛੋਟੇ ਬੇਟੇ ਦੀ ਮੈਰਿਜ ਹੈ, ਚੌਦਾਂ ਹੀ ਤਰੀਕ ਰੱਖੀ ਹੈ, ਚੌਦਾਂ ਹੀ ਫਰਵਰੀ ਹੈ, ਜਿਹਦੇ ਚ ਪ੍ਰਾਈਮ ਮਿਨਿਸਟਰ ਤੇ ਹੋਰ ਲੋਕ ਵੀ ਸੰਭਵ ਹੈ, ਜਦੋਂ ਵੱਡੇ ਬੰਦਿਆਂ ਦੇ ਹੁੰਦੇ ਨੇ ਤੇ ਉਹ ਜਾਂਦੇ ਨੇ ਉਸ ਪੱਧਰ ਦੇ ਉੱਤੇ। ਪ੍ਰਾਈਮ ਮਿਨਿਸਟਰ ਬਾਰਾਂ ਤੇਰਾਂ ਨੂੰ ਜੇ ਯੂ ਐਸ ਜਾਣਗੇ ਤਾਂ ਚੌਦਾਂ ਨੂੰ ਆ ਜਾਣਗੇ, ਤਾਂ ਚੌਦਾਂ ਨੂੰ ਸ਼ਾਇਦ ਉੱਧਰ ਜਾਣਗੇ ਜਾਂ ਕੀ ਕਰਨਗੇ। ਹੁਣ ਆਪਣੇ ਬੇਟੇ ਦੀ ਮੈਰਿਜ ਉਦਣ ਛੱਡ ਕੇ ਸ਼ਾਇਦ ਉਹ ਜਿਹੜੇ ਉਹ ਪਹਿਲਾਂ ਕਹਿੰਦੇ ਨੇ ਮੈਨੂੰ ਬਹੁਤ ਕੰਮ ਨੇ, ਤਾਂ ਉਸ ਦਿਨ ਤਾਂ ਕੰਮ ਹੋਣਗੇ। ਜੇ ਖੇਤੀ ਮੰਤਰੀ ਨਹੀਂ ਆਉਂਦੇ, ਕੋਈ ਹੋਰ ਡੈਲੀਗੇਸ਼ਨ ਆਉਂਦਾ ਉਹ ਦੋ ਜੂਨੀਅਰ ਜਾਂ ਬਾਕੀ, ਤਾਂ ਕਿੰਨੇ ਕੁ ਲੈਵਲ ਦੀ ਉਹ ਮੀਟਿੰਗ ਹੋਏਗੀ, ਕਿੰਨੀਆਂ ਕੁ ਗੱਲਾਂ ਉੱਥੇ ਡਿਸਕਸ ਹੋ ਪਾਉਣਗੀਆਂ? ਹੋ ਸਕਦਾ ਕੋਈ Minister of State for Agriculture ਭੇਜ ਦੇਣ, ਜਿਹਨੂੰ ਆਪ ਪੂਰੀ ਤਾਕਤ ਨਹੀਂ ਹੁੰਦੀ, ਜਿਹੜਾ ਸਹਾਇਕ ਦੇ ਤੌਰ ਤੇ ਜਾਂਦਾ, ਜਾਂ ਕਿਸੇ ਹੋਰ ਮਿਨਿਸਟਰੀ ਦੇ ਬੰਦੇ ਨੂੰ ਭੇਜ ਦੇਣ ਲਾ ਕੇ। ਤਾਂ ਜਦੋਂ ਮੇਨ ਮਿਨਿਸਟਰੀ ਦਾ ਬੰਦਾ ਵੀ ਉਹਦੇ 'ਚ ਨਹੀਂ ਆਏਗਾ, ਕੀ ਵਿਆਹਾਂ ਦੀਆਂ ਡੇਟਾਂ ਤੇ ਬਾਕੀ ਦੀਆਂ ਚੀਜ਼ਾਂ ਵੀ ਪਹਿਲਾਂ ਪਤਾ ਨਹੀਂ ਸੀਗੀਆਂ? ਜਾਂ ਇਹ ਸੀ ਵੀ ਚੱਲ ਇੱਕ ਤਾਰੀਖ ਦੇ ਦਿਓ, ਫਾਰਮੈਲਿਟੀ ਜ਼ਿਆਦਾ ਕਰਨੀ ਹੈ, ਗੱਲਬਾਤ ਹੋ ਜਾਏਗੀ, ਜਿਸ ਲੈਵਲ ਦੀ ਹੋ ਜਾਏਗੀ ਦੇਖੀ ਜਾਏਗੀ। ਇਹਦੇ ਤੋਂ ਗੱਲਾਂ ਇਹੀ ਲੱਗਦੀਆਂ ਨੇ, ਕਿਉਂਕਿ ਹੁਣ ਉਦੋਂ ਵੱਡੇ ਮੰਤਰੀ ਆਉਣ ਦੀ ਸੰਭਾਵਨਾ ਤਾਂ ਕੋਈ ਹੈ ਨਹੀਂ। ਗ੍ਰਹਿ ਮੰਤਰੀ ਆਪ ਆ ਜਾਏ ਜਾਂ ਬਾਕੀ ਤੋਂ ਤਾਂ ਪਹਿਲਾਂ ਤੋਂ ਨਹੀਂ ਆਏ ਇੰਨੇ ਲੰਬੇ ਸਮੇਂ 'ਚ, ਜਦੋਂ ਐਡਾ ਵੱਡਾ ਕਿਸਾਨ ਅੰਦੋਲਨ ਸੀ। ਇਸ ਲਈ ਕਿਸਾਨ ਅੰਦੋਲਨ ਦੇ ਉਹਨਾਂ ਸੱਜਣਾਂ ਨੂੰ ਜਿਹੜੇ ਇਕੱਲੇ ਅਗਵਾਈ ਕਰ ਰਹੇ ਨੇ, ਉਹਨਾਂ ਨੂੰ ਕਿਵੇਂ ਗਵਰਨਮੈਂਟ ਕਿਸ ਗੰਭੀਰਤਾ ਨਾਲ ਲੈਂਦੀ ਹੈ ਜਾਂ ਨਹੀਂ ਲੈਂਦੀ ਹੈ, ਇਹਨਾਂ ਗੱਲਾਂ ਨੂੰ ਵੀ ਧਿਆਨ ਨਾਲ ਵਾਚਣਾ ਪਏਗਾ। ਔਰ ਕਿਸਾਨੀ ਦੀ ਏਕਤਾ ਤੋਂ ਬਿਨਾਂ ਓਵਰਆਲ ਕਿਸਾਨ ਅੰਦੋਲਨ ਦੀ, ਕਿਸਾਨ ਜਥੇਬੰਦੀਆਂ ਦੀ, ਈਵਨ ਅੱਗੇ ਮਜ਼ਦੂਰਾਂ ਦੀ ਤੇ ਬਾਕੀ ਸਮਾਜ ਦੀ ਏਕਤਾ ਤੋਂ ਬਿਨਾਂ ਸ਼ਾਇਦ ਤਾਕਤਾਂ ਦਾ ਸਮਤੋਲ ਬਣਨਾ ਸੰਭਵ ਨਹੀਂ ਹੁੰਦਾ। ਜੇ ਤਾਕਤਾਂ ਦਾ ਸਮਤੋਲ ਤੁਹਾਡੇ ਪੱਖ 'ਚ ਨਹੀਂ, ਜੇ ਨੈਰੇਟਿਵ ਤੁਹਾਡੇ ਪੱਖ 'ਚ ਨਹੀਂ ਜਿਹੜਾ ਸਿਰਜਿਆ ਜਾ ਰਿਹਾ ਹੁੰਦਾ, ਤਾਂ ਸਾਹਮਣੇ ਵਾਲੀ ਸੱਤਾ ਬੜੀ ਕਰੂਰ ਹੁੰਦੀ ਹੈ, ਉਹ ਤੁਹਾਨੂੰ ਵਰਤ ਵੀ ਜਾਂਦੀ ਹੈ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਤੇ ਤੁਹਾਨੂੰ ਕਈ ਵਾਰ ਉਹ ਥਕਾਉਣ ਦੇ ਇਲਾਜ ਤਰੀਕੇ ਦੇ ਨਾਲ ਵੀ ਕੋਈ ਨਹੀਂ, ਚੱਲਦੇ ਰਹੋ ਜਿੰਨਾ ਚਿਰ ਚੱਲਦੇ ਰਹੋ, ਜੇ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਨੂੰ ਵਾਚਣਾ ਬੇਹੱਦ ਜ਼ਰੂਰੀ ਹੈ। ਇਸ ਲਈ ਇੰਨਾ ਹੀ ਫਿਲਹਾਲ, ਤੇ ਇਹਨਾਂ ਤੇ ਆਧਾਰ ਤੇ ਉੱਤੇ ਅਗਲੇ ਰਿਜ਼ਲਟ ਦੇਖਦੇ ਆ ਕਿਹੋ ਜਿਹੇ ਹੁੰਦੇ ਨੇ ਆਉਣ ਵਾਲੇ ਦਿਨਾਂ ਦੇ। ਤੇ ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।